ਦੋਸਤੋ, ਅੱਜ ਦਾ ਵਿਸ਼ਾ ਹੈ ਸਾਡਾ ਕਿ ਜਿਹੜੇ ਰੈਗੂਲਰ ਟੈਸਟ ਆਪਾਂ ਨੂੰ ਹਰ ਈਅਰਲੀ ਜਾਂ ਛੇ ਮੰਥਲੀ ਕਰਾਉਣੇ ਚਾਹੀਦੇ ਹਨ, ਉਹ ਕਿਉਂ ਜ਼ਰੂਰੀ ਨੇ। ਅਹ ਅੱਜ ਮੈਂ ਤੁਹਾਨੂੰ ਇਹਦੇ ਬਾਰੇ ਵਿਸਥਾਰ ਨਾਲ ਦੱਸਦਾ ਹਾਂ ਕਿ ਕਿਉਂ ਜ਼ਰੂਰੀ ਨੇ। ਦੇਖੋ, ਫਸਟ ਆਫ ਆਲ ਕੀ ਹੈ ਕਿ ਕੋਈ ਵੀ ਬਿਮਾਰੀ ਜਿਹੜੀ ਹੈ, ਚਾਹੇ ਉਹ ਲੀਵਰ ਦੀ ਹੈ, ਚਾਹੇ ਕਿਡਨੀ ਦੀ ਹੈ, ਚਾਹੇ ਹਾਰਟ ਦੀ ਹੈ ਜਾਂ ਹੋਰ ਕੋਈ ਸੀਰੀਅਸ ਪ੍ਰੋਬਲਮ ਹੈ, ਉਹ ਕਦੀ ਇੱਕ ਦਿਨ 'ਚ ਤਾਂ ਬਣਦੀ ਨਹੀਂ ਗੀ। ਉਹਨੂੰ ਬਣਨ ਲੱਗਿਆ ਟਾਈਮ ਲੱਗਦਾ ਹੈ। ਔਰ ਉਹ ਕਿਉਂ ਬਣਦੀ ਹੈ? ਕਿਉਂਕਿ ਆਪਾਂ ਜਿਹੜਾ ਆ ਕਦੀ ਕੋਈ ਜਾਂਚ ਨਹੀਂ ਕਰਾਉਂਦੇ, ਕਦੀ ਅਸੀਂ ਆਪਣੀ ਸਿਹਤ ਦਾ ਖਿਆਲ ਨਹੀਂ ਰੱਖਦੇ। ਸਾਡੀ ਹਮੇਸ਼ਾ ਇੱਕ ਆਦਤ ਰਹਿੰਦੀ ਹੈ ਕਿ ਜਦੋਂ ਕੋਈ ਸਾਨੂੰ ਪ੍ਰੋਬਲਮ ਹੁੰਦੀ ਹੈ ਤੇ ਅਸੀਂ ਉਦੋਂ ਜਿਹੜੇ ਆ ਉਸ ਚੀਜ਼ ਦੀ ਜਾਂਚ ਕਰਾਉਂਦੇ ਆ, ਜਦੋਂ ਸਾਨੂੰ ਕੋਈ ਲੱਛਣ ਆਉਣੇ ਸ਼ੁਰੂ ਹੋ ਜਾਂਦੇ ਹਨ। ਸੋ ਜੇ ਅਸੀਂ ਪਹਿਲਾਂ ਹੀ ਜਿਹੜੇ ਆ ਪ੍ਰੀ ਇਨਵੈਸਟੀਗੇਸ਼ਨ ਕਰਾਉਂਦੇ ਆ ਤੇ ਸਾਨੂੰ ਉਹਦਾ ਬਹੁਤ ਜ਼ਿਆਦਾ ਫਾਇਦਾ ਜਿਹੜਾ ਮਿਲਦਾ ਆ। ਇੱਕ ਤਾਂ ਸਾਨੂੰ ਕੋਈ ਸੀਰੀਅਸ ਡਿਜ਼ੀਜ਼ ਹੋਣ ਤੋਂ ਅਸੀਂ ਬਚ ਸਕਦੇ ਆ। ਫੋਰ ਐਗਜ਼ਾਮਪਲ ਤੁਸੀਂ ਲੈ ਲਓ ਕਿ ਜਿੱਦਾਂ ਕੋਲੇਸਟ੍ਰੋਲ ਜਿਹੜੇ ਆ ਉਹ ਲਗਾਤਾਰ ਵੱਧਦੇ ਰਹਿੰਦੇ ਆ, ਆਪਾਂ ਉਹਦਾ ਖਿਆਲ ਨਹੀਂ ਕਰਦੇ ਤੇ ਉਹ ਹੌਲੀ ਹੌਲੀ ਜਾ ਕੇ ਬਲੋਕੇਜ ਦਾ ਕਾਰਨ ਬਣਦੀ ਆ, ਫਿਰ ਬਲੱਡ ਪ੍ਰੈਸ਼ਰ ਦਾ ਕਾਰਨ ਆ, ਈਵਨ ਹਾਰਟ ਦੀਆਂ ਸੀਰੀਅਸ ਡਿਜ਼ੀਜ਼ ਜਿਹੜੀਆਂ ਬਣ ਜਾਂਦੀਆਂ। ਇੱਦਾਂ ਹੀ ਲੀਵਰ ਦੀ ਪ੍ਰੋਬਲਮ ਹੈ, ਲੀਵਰ ਸਰੋਸਿਸ ਜਿਹੜਾ ਇੱਕ ਦਿਨ 'ਚ ਨਹੀਂ ਬਣਦਾ, ਉਹ ਸਾਡੀ ਹੈਬਿਟਸ ਹੁੰਦੀਆਂ ਆ। ਕਈ ਵਾਰੀ ਅਸੀਂ ਅਲਕੋਹਲ ਵਗੈਰਾ ਬਹੁਤ ਜ਼ਿਆਦਾ ਲੈਂਦੇ ਆ ਜਾਂ ਸਾਡਾ ਖਾਣ ਪੀਣ, ਐਕਸਰਸਾਈਜ਼ ਕੁਛ ਨਹੀਂ ਹੁੰਦਾ ਤੇ ਅਸੀਂ ਕੀ ਕਰਦੇ ਆ ਕਿ ਕੋਈ ਜਾਂਚ ਤਾਂ ਕਰਾਉਂਦੇ ਨਹੀਂ, ਅਸੀਂ ਸੋਚਦੇ ਹਾਂ ਕਿ ਯਾਰ ਠੀਕ ਹੈ, ਕੰਪਲੇਨ ਤੇ ਕੋਈ ਆ ਨਹੀਂ ਰਹੀ ਤੇ ਇਸ ਤਰ੍ਹਾਂ ਹੀ ਆਪਣਾ ਚੱਲਦਾ ਰਹਿੰਦਾ ਹੈ। ਸੋ ਜੇ ਅਸੀਂ ਰੈਗੂਲਰ ਆਪਣੀ ਐਵਰੀ ਸਿਕਸ ਮੰਥਲੀ ਜਿਹੜੇ ਉਹ ਟੈਸਟ ਕਰਾਉਂਦੇ ਰਹਿੰਦੇ ਆ ਤੇ ਸਾਨੂੰ ਉਹਦਾ ਬੈਨੀਫਿਟ ਮਿਲਦਾ ਹੈ ਕਿ ਫੋਰ ਐਗਜ਼ਾਮਪਲ ਮੰਨ ਲਓ ਅਸੀਂ ਐਸ ਜੀ ਓ ਟੀ ਪੀ ਟੀ ਸਾਡਾ ਵੱਧ ਆ ਗਿਆ, ਸਾਨੂੰ ਪਤਾ ਲੱਗਿਆ ਕਿ ਸਾਡੇ ਲੀਵਰ ਦੇ ਵਿੱਚ ਜਿਹੜੀ ਸੋਜ ਹੈ, ਫਿਰ ਇਹਦਾ ਸਾਨੂੰ ਫਾਇਦਾ ਕੀ ਹੋਊਗਾ? ਇੱਕ ਤਾਂ ਅਸੀਂ ਉਹਦਾ ਦਵਾਈ ਲਵਾਂਗੇ ਇਹਨੂੰ ਠੀਕ ਕਰਨ ਲਈ, ਕੁਝ ਪਰਹੇਜ਼ ਕਰਾਂਗੇ, ਨਾਲੇ ਸਾਰੀ ਜ਼ਿੰਦਗੀ ਲਈ ਅੱਗੋਂ ਅਸੀਂ ਜਿਹੜੇ ਆ ਅਲਰਟ ਹੋ ਜਾਵਾਂਗੇ, ਹਾਂ ਸਾਡਾ ਜਿਹੜਾ ਆ ਆਹ ਪ੍ਰੋਬਲਮ ਮੈਨੂੰ ਅੱਗੇ ਆਈ ਸੀਗੀ ਤੇ ਮੈਂ ਜਿਹੜੀ ਆ ਦੁਬਾਰਾ ਪ੍ਰੋਬਲਮ ਨਾ ਕ੍ਰੀਏਟ ਹੋਵੇ। ਇਸ ਨਾਲ ਕੀ ਹੈ, ਸਾਡਾ ਲੀਵਰ ਜਿਹੜਾ ਹੈ ਬਹੁਤ ਲੰਬੇ ਸਮੇਂ ਤੱਕ ਜਿਹੜਾ ਆ ਪ੍ਰੋਟੈਕਟ ਰਹੇਗਾ। ਸੋ ਰੈਗੂਲਰ ਟੈਸਟ ਜਿਹੜਾ ਕਰਾਉਂਦੇ ਰਹਿਣਾ ਚਾਹੀਦਾ ਹੈ। ਫੋਰਨ ਦੇ ਵਿੱਚ ਜਿਹੜਾ ਆ ਉਹ ਤਾਂ ਹੀ ਹਰ ਕਿਸੇ ਦਾ ਜਿਹੜਾ ਰੈਗੂਲਰ ਟੈਸਟ ਕੀਤਾ ਜਾਂਦਾ ਆ, ਤਾਂ ਕਿ ਉਹਦੇ ਉਹਨਾਂ ਨੂੰ ਲੱਗਦਾ ਹੈ ਕਿ ਯਾਰ ਇੱਕ ਬੰਦਾ ਜਿਹੜਾ ਆ ਸੱਠ ਸੱਤਰ ਸਾਲ ਤੱਕ ਜਾਂ ਅੱਸੀ ਸਾਲ ਤੱਕ ਜੀਂਦਾ ਆ, ਜੇ ਉਹ ਕੰਮ ਕਰਦਾ ਰਹੇਗਾ, ਫਿਟ ਰਹੇਗਾ ਤੇ ਸਾਨੂੰ ਜਿਹੜਾ ਉਹ ਟੈਕਸ ਪੇ ਕਰਦਾ ਰਹੇਗਾ ਤਾਂ ਨੇਸ਼ਨ ਜਿਹੜੀ ਅੱਗੇ ਵਧਦੀ ਰਹੇਗੀ। ਪਰ ਇਸ ਦੇ ਉਲਟ ਜੇ ਉਹ ਬੰਦਾ ਜਿਹੜਾ ਆ ਚਾਲੀ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਜਾ ਕੇ ਬਿਮਾਰ ਹੋ ਜਾਂਦਾ ਆ ਤੇ ਸਾਰਾ ਉਹਦਾ ਖਰਚਾ ਜਿਹੜਾ ਆ ਉਹ ਗੌਰਮੈਂਟ ਨੂੰ ਝੱਲਣਾ ਪੈਂਦਾ ਹੈ ਤੇ ਈਵਨ ਉਹਨਾਂ ਨੂੰ ਟੈਕਸ ਵੀ ਆਉਣਾ ਬੰਦ ਹੋ ਜਾਂਦਾ। ਸੋ ਇਸ ਲਈ ਜੇ ਤੁਸੀਂ ਆਪਣਾ ਜਾਂ ਆਪਣੇ ਪਰਿਵਾਰ ਦੀ ਸਿਹਤ ਦਾ ਖਿਆਲ ਜਾਂ ਆਪਣੇ ਸਮਾਜ ਦਾ ਜਾਂ ਆਪਣੇ ਚਾਹੁਣ ਵਾਲਿਆਂ ਦਾ ਸਿਹਤ ਦਾ ਖਿਆਲ ਰੱਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਹਮੇਸ਼ਾ ਰੈਗੂਲਰ ਜਿਹੜੇ ਉਹ ਟੈਸਟ ਕਰਾਉਂਦੇ ਰਹਿਣਾ ਚਾਹੀਦਾ ਹੈ। ਇਸ ਨਾਲ ਤੁਹਾਡੀ ਜ਼ਿੰਦਗੀ ਵੀ ਖੁਸ਼ਗਵਾਰ ਹੋਏਗੀ ਤੇ ਤੁਸੀਂ ਜ਼ਿੰਦਗੀ ਦਾ ਆਨੰਦ ਵੀ ਲੈ ਸਕਦੇ ਹੋ, ਕਿਉਂਕਿ ਜੇ ਸਿਹਤ ਹੈ ਤੇ ਫਿਰ ਸਭ ਕੁਝ ਹੈ, ਨਹੀਂ ਤੇ ਸਿਹਤ ਤੋਂ ਬਗੈਰ ਕੋਈ ਕੁਝ ਨਹੀਂ। ਸੋ ਧੰਨਵਾਦ ਬਹੁਤ ਜੀ।